ਹਾਂਜੀ ਦੋਸਤੋ, ਕੀ ਹਾਲ ਚਾਲ ਆ? Harjinder Poultry farm ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਅੱਜ ਆਪਾਂ ਗੱਲ ਕਰਾਂਗੇ ਦੇਸੀ ਆਂਡੇ ਬਾਰੇ। ਦੇਸੀ ਆਂਡੇ ਦਾ ਮਤਲਬ ਜਿਵੇਂ ਕਿ ਕਹਿ ਲਈਏ ਵੀ ਕਈ ਵੀਰ ਆਉਂਦੇ ਆ ਮੇਰੇ ਕੋਲੇ, ਪੁੱਛਦੇ ਆ ਵੀ ਦੇਸੀ ਆਂਡੇ ਆ ਕਿ ਵੀ ਫੀਡ ਤੇ ਆ, ਵੀ ਮੁਰਗੇ ਨਾਲ ਦਿੰਦੀਆਂ ਮੁਰਗੀਆਂ ਕਿ ਫੀਡ ਤੇ ਆ। ਵੀਰੇ, ਮੁਰਗੀ ਦਾ ਮੁਰਗੇ ਦੇ ਨਾਲ ਆਂਡੇ ਦੇਣ ਦਾ ਕੋਈ ਸੰਬੰਧ ਨਹੀਂ। ਮੁਰਗੀ ਇਕੱਲੀ ਵੀ ਆਂਡੇ ਦੇ ਸਕਦੀ ਆ। ਜਦੋਂ ਮੁਰਗੀ ਦੇ ਅੰਦਰੋਂ ਸਰੀਰ ਸੈੱਟ ਆ, ਉਹਦਾ ਸਾਰੇ ਪੋਸ਼ਕ ਤੱਤ ਮੁਰਗੀ ਨੂੰ ਸਹੀ ਮਿਲ ਗਏ ਤੇ ਮੁਰਗੀ ਦੇ ਵਿੱਚ ਸਾਰੀਆਂ ਕਮੀਆਂ ਪੂਰੀਆਂ ਹੋ ਗਈਆਂ, ਤੇ ਉਹਨੇ ਐਟੋਮੈਟਿਕ ਆਪਣੇ ਆਂਡੇ ਦੇਣੇ ਸਟਾਰਟ ਕਰ ਦੇਣੇ ਆ। ਪਰ ਹਾਂ, ਇੱਕ ਗੱਲ ਜ਼ਰੂਰ ਆ ਵੀ ਉਹ ਆਂਡੇ ਚੋਂ ਬੱਚਾ ਨਹੀਂ ਬਣਦਾ। ਉਹ ਆਂਡਾ ਆਪਾਂ ਖਾਣ ਵਾਸਤੇ ਵਰਤ ਸਕਦੇ ਹਾਂ, ਜਿਵੇਂ ਖਾਣਾ ਗਾ ਆਂਡਾ ਉਹ ਆਪਾਂ, ਤੇ ਉਹ ਛੇਤੀ ਖਰਾਬ ਨਹੀਂ ਹੁੰਦਾ, ਕਾਫੀ ਟਾਈਮ ਤੱਕ ਖਰਾਬ ਨਹੀਂ ਹੁੰਦਾ ਉਹ, ਤੇ ਬਸ ਉਹ 'ਚੋਂ ਇਕੱਲਾ ਬੱਚਾ ਨਹੀਂ ਬਣਦਾ। ਮੁਰਗੇ ਦੇ ਨਾਲ ਨਾਲ ਹੋਣ ਦਾ ਕੋਈ ਸੰਬੰਧ ਨਹੀਂ। ਮੁਰਗੀ ਜਦੋਂ ਸੈੱਟ ਆ ਤੇ ਉਹਨੇ ਆਂਡਾ ਆਟੋਮੈਟਿਕ ਧਰਨਾ। ਇਹ ਜ਼ਰੂਰੀ ਨਹੀਂ ਵੀ ਕੋਈ ਇਕੱਲੀ ਵੀ ਹਾਂ ਵੀ ਫੀਡ ਪਾਵਾਂਗੇ ਤਾਂ ਹੀ ਆਂਡੇ ਧਰਦੇ ਆ। ਉਹ ਤਾਂ ਮੁਰਗੀ ਦਾ ਜਦੋਂ ਅੰਦਰ ਸਿਸਟਮ ਸਹੀ ਹੋਊਗਾ, ਆਟੋਮੈਟਿਕ ਉਹਨੇ ਆਂਡਾ ਧਰਨਾ ਸਟਾਰਟ ਕਰ ਦੇਣਾ ਗਾ। ਤੇ ਕਈ ਵੀਰ ਫੀਡ ਦਾ ਨਾਂ ਸੁਣ ਕੇ ਹੀ ਭੱਜ ਜਾਂਦੇ ਆ ਵੀ ਫੀਡ ਵਾਲੇ ਆਂਡੇ ਆ, ਐਂ ਭੱਜਦੇ ਜਿਵੇਂ ਪੈਟਰੋਲ ਲਾਇਆ ਹੁੰਦਾ। ਵੀਰੇ, ਵੀ ਉਹ ਚੀਜ਼ ਨਹੀਂ ਹੁੰਦੀ। ਇਹ ਮੁਰਗੀ ਦੇ ਜਦੋਂ ਸਰੀਰ ਅੰਦਰੋਂ ਸੈੱਟ ਹੈ, ਉਦੋਂ ਇਹਨੇ ਆਂਡਾ ਧਰਨਾ ਸਟਾਰਟ ਕਰ ਦੇਣਾ। ਇੱਕ ਗੱਲ ਹੋਰ ਹੈ, ਵਿੱਚ ਕਹਿ ਦੇਣਗੇ ਵੀ ਆਂਡਾ ਮਹਿੰਗਾ ਗਾ, 10 ਰੁਪਏ ਦੂਜਾ ਦੇਈ ਜਾਂਦੇ ਆ, ਵੀ ਉਹਦੇ ਬਰਾਬਰ ਕਿਉਂ ਨਹੀਂ ਦੇ ਰਹੇ? ਵੀਰੇ, ਉਹਦੇ ਬਰਾਬਰ ਨਹੀਂ ਹੁੰਦਾ। ਉਹ ਮੁਰਗੀ ਨੇ ਆਂਡਾ, ਉਹਨੂੰ ਟਰੀਟਮੈਂਟ ਇਹ ਦਿੱਤੇ ਜਾਂਦੇ ਆ, ਉਹ ਮੁਰਗੀ ਨੇ ਹਰ ਰੋਜ਼ ਆਂਡਾ ਧਰਨਾ ਹੀ ਧਰਨਾ। ਇਹ ਮੁਰਗੀ ਨੇ ਆਂਡਾ ਜਦੋਂ ਇਹਦੇ ਅੰਦਰੋਂ ਸਰੀਰ ਸੈੱਟ ਆ, ਮਨ ਖੁਸ਼ ਆ ਇਹਦਾ, ਉਦੋਂ ਆਂਡਾ ਧਰਨਾ, ਕਿਉਂਕਿ ਇਹ ਕੇਜ ਫਰੀ ਮੁਰਗੀ ਆ, ਕੋਈ ਪਿੰਜਰਾ ਨਹੀਂ ਲਾਇਆ ਇਹਨੂੰ, ਖੁੱਲ੍ਹੇ ਫਿਰਦੀਆਂ। ਦੇਖੋ, ਤੁਸੀਂ ਦੇਖ ਸਕਦੇ ਹੋ, ਉਡਾਰੀਆਂ ਮਾਰਦੀਆਂ ਇਹਦੇ ਵਿੱਚ, ਆਪਦੀ ਮਨ ਮਰਜ਼ੀ ਨਾਲ ਖਾਂਦੀਆਂ। ਇਹਦੇ ਵਿੱਚ ਜਿਵੇਂ ਅਸੀਂ ਫੀਡ ਵਗੈਰਾ ਵੀ ਪਾਦੇ ਹਾਂ, ਹਰਾ ਚਾਰਾ, ਪੱਥਰ, ਹੋਰ ਕਈ ਚੀਜ਼ਾਂ ਨੂੰ ਪਾਉਂਦੇ ਰਹਿੰਦੇ ਹਾਂ ਆਪਾਂ ਨਾਲ ਫੀਡ ਦੇ, ਤੇ ਮੁਰਗੀ ਖੁਸ਼ ਹੋ ਕੇ ਆਂਡਾ ਦਿੰਦੀ ਆ ਜਿਹੜੀ, ਉਹ ਦੇਸੀ ਆਂਡਾ ਉਹੀ ਮੰਨਿਆ ਜਾਂਦਾ ਗਾ। ਜਦੋਂ ਮੁਰਗੀ ਖੁਸ਼ ਹੁੰਦੀ ਆ, ਵਧੀਆ ਖੁਸ਼ ਹੋ ਕੇ ਆਂਡਾ ਦਿੰਦੀ ਆ। ਇੱਕ ਗੱਲ ਹੋਰ ਆ, ਇਹਨੇ ਮੁਰਗੀ ਨੇ ਆਂਡਾ ਜਦੋਂ ਇਹ ਸੈੱਟ ਆ ਉਦੋਂ ਹੀ ਆਂਡਾ ਦੇਣਾ, ਨਹੀਂ ਇਹਨੇ ਆਂਡਾ ਨਹੀਂ ਦੇਣਾ ਮੁਰਗੀ ਨੇ। ਤੇ ਬਾਕੀ ਜਿਵੇਂ ਹੁਣ ਪਿੰਜਰੇ ਵਾਲੀ ਮੁਰਗੀ ਹੁੰਦੀ ਆ, ਪਿੰਜਰੇ ਵਾਲੀ ਮੁਰਗੀ ਸਟਰੈਸ 'ਚ ਰਹਿੰਦੀ ਆ, ਨਾ ਤਾਂ ਉਹ ਤੁਰ ਸਕਦੀ ਆ, ਨਾ ਉੱਠ ਸਕਦੀ ਆ, ਨਾ ਇੱਧਰ ਉੱਧਰ ਘੁੰਮ ਸਕਦੀ ਆ। ਉਹਨੇ ਹਰ ਵੇਲੇ ਸਟਰੈਸ 'ਚ ਰਹਿਣਾ ਤੇ ਆਂਡਾ ਦੇਣਾ। ਉਹ ਸਟਰੈਸ ਵਾਲਾ ਆਂਡਾ ਆਪਣੇ ਲਈ ਕਿਤੇ ਨਾ ਕਿਤੇ ਨੁਕਸਾਨਦਾਇਕ ਵੀ ਹੁੰਦਾ। ਇਹ ਨੋਰਮਲ ਮੁਰਗੀ ਆ, ਤੁਸੀਂ ਦੇਖ ਸਕਦੇ ਹੋ, ਆਪਦੀ ਮਰਜ਼ੀ ਨਾਲ ਕਿਤੇ ਚੜ੍ਹਦੀ ਆ, ਕਿਤੇ ਉੱਧਰ ਉਹ ਬੈਠੇ ਆ ਮੁਰਗੇ, ਉੱਧਰ ਮੁਰਗੀਆਂ। ਵੀ ਇਹਦਾ ਫੀਡ ਦੇ ਨਾਲ ਕੋਈ ਐਡਾ ਕੋਈ ਚੱਕਰ ਨਹੀਂ ਹੁੰਦਾ। ਫੀਡ ਤਾਂ ਆਪਾਂ ਕਿਉਂ ਪਾਉਂਦੇ ਹਾਂ? ਵੀ ਮੁਰਗੀ ਆਪਣੀ ਵੀਕ ਨਾ ਹੋਵੇ।
ਵੀ ਇਹਦੇ ਅੰਦਰੋਂ ਜ਼ਰੂਰੀ ਪੋਸ਼ਕ ਤੱਤ ਬਣੇ ਰਹਿਣ। ਕਿਉਂਕਿ ਹੁਣ ਮੁਰਗੀ ਨੇ ਜਦੋਂ ਆਂਡਾ ਸਟਾਰਟ ਕਰਤਾ, ਲਗਾਤਾਰ ਆਂਡਾ ਦੇਣਾ, ਵਿੱਚੋਂ ਕੀ ਕਹਿਣਾ ਕਦੇ ਮਿਸ ਕਰਦੀਆਂ ਤੇ ਨਹੀਂ, ਲਗਾਤਾਰ ਆਂਡਾ ਦੇਣਾ ਗਾ ਤੇ ਫਿਰ ਉਹ ਆਂਡਾ ਦੇਊਗੀ, ਜੇ ਉਹਨੂੰ ਖਾਊਗੀ ਚੰਗਾ ਤਾਂ ਫੇਰ ਹੀ ਆਂਡਾ ਵਧੀਆ ਦੇਊ, ਹੈ ਨਾ। ਫੀਡ ਦਾ ਮਤਲਬ ਇਹ ਆਪਾਂ ਫੀਡ ਐਂ ਪਾ ਦੇਈਦੀ ਆ, ਕੋਈ ਇਹਦਾ ਬਾਹਲਾ ਵੱਡਾ ਚੱਕਰ ਨਹੀਂ ਹੁੰਦਾ ਵੀ ਫੀਡ ਵਾਲਾ ਆਂਡਾ ਸੁਣ ਕੇ ਭੱਜ ਜਾਂਦੇ ਆ। ਬਾਕੀ ਰਹੀ ਗੱਲ ਜਿਹੜੇ ਕਹਿੰਦੇ ਆ ਵੀ ਬੰਦੇ ਵੀ ਮੁਰਗਾ ਨਾਲ ਹੋਣਾ ਜ਼ਰੂਰੀ ਆ ਤੇ ਫੇਰ ਹੀ ਦੇਸੀ ਬਣਦਾ, ਉਹਦਾ ਦੇਸੀ ਹੋਣ ਦਾ ਕੋਈ ਸੰਬੰਧ ਨਹੀਂ। ਦੇਸੀ ਤਾਂ ਫਿਰ ਆਪਾਂ ਲਾ ਲਓ ਜੀ ਬਲੈਲਰ ਕਹਿੰਦੇ ਹੋ, ਬਲੈਲਰਾਂ ਨਾਲ ਵੀ ਮੁਰਗੇ ਛੱਡ ਦਿਆਂਗੇ, ਜਿਹੜੇ ਦੂਜੇ ਹੁੰਦੇ ਆ, ਹੋਰ ਕੋਈ ਨਸਲਾਂ ਹੁੰਦੀਆਂ, ਉਹਨਾਂ ਨਾਲ ਮੁਰਗੇ ਛੱਡ ਦਿਆਂਗੇ, ਫਿਰ ਉਹ ਦੇਸੀ ਤਾਂ ਨਹੀਂ ਬਣ ਜੂਗਾ ਨਾ। ਇਹ ਵੀ ਦੇਸੀ ਨਸਲਾਂ 'ਚੋਂ ਇੱਕ ਦੇਸੀ ਨਸਲ RIR breed ਆ। ਜਿਵੇਂ ਉਹ ਪਰੇ ਦਿਖ ਰਹੇ, ਉਹ ਜੰਗਲੀ ਬਰੀਡ ਆ ਗਈ ਆਪਣੇ ਕੋਲ, ਉਹ ਵੀ ਦੇਸੀ ਵੱਜਦੇ ਹੈਗੇ। ਇਹ ਦੇਸੀ ਹੋਣ ਦਾ ਮਤਲਬ ਹੀ ਇਹ ਹੁੰਦਾ ਵੀ ਦੇਸੀ ਚੀਜ਼ ਆ, ਵੀ ਵਧੀਆ ਘਰੇ ਜਿਵੇਂ ਆਪਾਂ ਘਰੇ ਪਾਈ ਜਾਂ ਫਾਰਮ 'ਤੇ ਲਾ ਲਓ, ਤੇ ਵਧੀਆ ਸਟ੍ਰੈਸਲੈਸ ਆਂਡਾ ਹੁੰਦਾ ਗਾ ਜਿਹੜਾ, ਉਹ ਇਹਨੂੰ ਦੇਸੀ ਮੰਨਿਆ ਜਾਂਦਾ ਗਾ। ਤੇ ਇਹੋ ਜਿਹਾ ਕੋਈ ਫੀਡ ਦਾ ਨਾਂ ਸੁਣ ਕੇ ਭੱਜਿਆ ਨਾ ਕਰੋ। ਦੇਸੀ ਆਂਡਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਵੀ ਇਹ ਦੇਸੀ ਨੇ ਤਾਂ ਆਏਂ ਆ ਫੀਡ ਵਾਲਾ। ਫੀਡ ਤਾਂ ਇਹਦਾ ਮਤਲਬ ਇਹ ਹੁੰਦਾ ਵੀ ਆਪਾਂ ਮੁਰਗੀ ਦੀ ਜਿਹੜਾ ਹੈਲਥ ਬਣੀ ਰਹੇ, ਤਾਂ ਕਰਕੇ ਫੀਡ ਪਾਈ ਜਾਂਦੀ ਆ। ਤੇ ਆਹ ਦੇਖੋ ਹੁਣ ਬੱਚਾ ਕਿਵੇਂ ਛਾਲ ਮਾਰ ਕੇ ਆਇਆ, ਮੁਰਗਾ ਛੋਟਾ ਬੱਚਾ ਗਾ ਇਹ। ਤੇ ਵੀ ਇਹ ਦੇਸੀ ਆਂਡਾ ਵਧੀਆ ਹੁੰਦਾ, ਕੋਈ ਮਾੜਾ ਨਹੀਂ ਹੁੰਦਾ। ਆਪਾਂ ਆਪ ਖਾਣ ਪੀਣ ਦੇ ਸ਼ੌਂਕੀ, ਆਪਾਂ ਆਪ ਖਾਂਦੇ ਪੀਂਦੇ ਹਾਂ, ਵਧੀਆ ਹੁੰਦਾ ਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਜਦੋਂ ਆਪਾਂ ਬੱਚੇ ਕਢਾਉਣੇ ਆ, ਉਦੋਂ ਆਪਾਂ ਮੁਰਗਾ ਨਾਲ ਛੱਡਣਾ ਜ਼ਰੂਰੀ ਆ। ਜਦੋਂ ਆਪਾਂ ਆਂਡੇ 'ਚੋਂ ਬੱਚਾ ਕਢਾਉਣਾ ਗਾ, ਉਦੋਂ ਮੁਰਗਾ ਜ਼ਰੂਰੀ ਆ ਨਾਲ, ਉਹਦੇ ਬਿਨਾਂ ਬੱਚਾ ਨਹੀਂ ਬਣਦਾ, ਹੈ ਨਾ। ਤੇ ਧਿਆਨ ਰੱਖਿਆ ਕਰੋ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਗੀ। ਵਿੱਚ ਬੰਦੇ ਕਹੀ ਜਾਣਗੇ ਵੀ ਚਾਹ 'ਚ ਉਬਾਲ ਕੇ ਦੇਈ ਜਾਂਦੇ ਆ, ਚਾਹ 'ਚ ਕਦੇ ਵੀ ਨਹੀਂ ਉਬਾਲ ਕੇ ਉਨਾ ਵਧੀਆ ਆਂਡਾ ਨਹੀਂ ਬਣਦਾ ਹੁੰਦਾ ਗਾ। ਤੇ ਧੰਨਵਾਦ ਜੀ, ਇੰਨਾ ਹੀ ਅੱਜ ਦੇ ਲਈ। ਚੈਨਲ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਦਿਓ ਸ਼ੇਅਰ। ਤੇ ਜਿਹੜੇ ਵੀਰਾਂ ਨੂੰ ਵਹਿਮ ਆ ਵੀ ਮੁਰਗੀ ਮੁਰਗੇ ਬਿਨਾਂ ਆਂਡਾ ਨਹੀਂ ਧਰਦੀ ਜਾਂ ਮੁਰਗੇ ਦੇ ਨਾਲ ਮੁਰਗੀ ਲਾ ਕੇ ਦੇਸੀ ਆਂਡਾ ਹੁੰਦਾ ਗਾ, ਜਿਹੜਾ ਉਹ ਦੇਸੀ ਆਂਡਾ ਮੁਰਗਾ ਨਾਲ ਲਾ ਦਿਆਂਗੇ ਆਪਾਂ। ਫਰਜ਼ ਕਰ ਲਓ ਆਪਾਂ ਆਪਣੇ ਕੋਲ 100 ਮੁਰਗੀ ਆ, ਜੇ 100 ਮੁਰਗੇ ਛੱਡੇ ਵਿੱਚ ਤੇ ਉਹਦਾ ਆਂਡਾ ਪੰਜਵੇਂ ਛੇਵੇਂ ਦਿਨ ਖਰਾਬ ਹੋ ਜਾਊਗਾ। ਤੇ ਜਿਹੜਾ ਆਂਡਾ ਉਹ ਵੇਚਾਂਗੇ ਆਪਾਂ ਪੰਜਵੇਂ ਛੇਵੇਂ ਦਿਨ, ਜੇ ਨਾ ਵਿਕਿਆ ਆਪਣਾ 5-6 ਦਿਨਾਂ ਦੇ ਵਿੱਚ ਵਿੱਚ, ਜਿਹਨੂੰ ਵੇਚਾਂਗੇ ਅਗਲਾ ਦੋ ਟਰੇਆਂ ਲੈ ਗਿਆ ਫਰਜ਼ ਕਰ ਲਓ ਇਕੱਠੀਆਂ, ਉਹਨੇ 10 ਦਿਨ ਰੱਖੇ ਰੱਖੇ ਤੇ 10 ਦਿਨ ਖਰਾਬ ਹੋ ਗਿਆ ਆਂਡਾ, ਮੁੜ ਕੇ ਕੌਣ ਜ਼ਿੰਮੇਵਾਰ ਆ ਬਾਈ? ਅਗਲੇ ਨੇ ਤਾਂ ਆ ਕੇ ਸਾਨੂੰ ਕਹਿਣਾ ਨਾ। ਉਹ ਖਾਣ ਵਾਲਾ ਨਹੀਂ ਆਂਡਾ ਹੁੰਦਾ, ਉਹ ਹੁੰਦਾ ਗਾ ਬੱਚੇ ਕਢਾਉਣ ਵਾਲਾ, ਮਤਲਬ ਕਿਵੇਂ ਕਹਿ ਦਿੰਦੇ ਆਪਾਂ ਫਰਟਾਈਲ ਐਗ ਤੇ ਅਨਫਰਟਾਈਲ ਐਗ। ਜਿਹੜੇ ਇਹ ਆਂਡੇ ਹੁੰਦੇ ਆ ਬਿਨਾਂ ਮੁਰਗੀ ਤੋਂ, ਇਹ ਅਨਫਰਟਾਈਲ ਐਗ ਹੁੰਦੇ ਆ, ਇਹ ਆਪਣੇ ਖਾਣ ਵਾਸਤੇ ਹੁੰਦੇ ਆ। ਬੱਚਾ ਕਢਾਉਣ ਵਾਸਤੇ ਮੁਰਗਾ ਹੁੰਦਾ ਜਿਹੜਾ, ਉਹ ਨਾਲ ਹੋਣਾ ਜ਼ਰੂਰੀ ਆ। ਤੇ ਦੇਸੀ ਹੁੰਦੇ ਆ ਵੀਰੇ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਸਟ੍ਰੈਸਲੈਸ ਮੁਰਗੀ ਵਧੀਆ, ਮੁਰਗੀ ਜਦੋਂ ਖੁਸ਼ ਹੋਊਗੀ, ਸਰੀਰ ਸੈੱਟ ਹੋਊ, ਇਹਨੇ ਉਦੋਂ ਹੀ ਆਂਡਾ ਦੇਣਾ, ਵਰਨਾ ਇਹਨੇ ਆਂਡਾ ਬੰਦ ਕਰ ਦੇਣਾ। ਜੇ ਅੰਦਰੋਂ ਸੈੱਟ ਆ ਮੁਰਗੀ ਤਾਂ ਆਂਡਾ ਦੇਊਗੀ, ਨਹੀਂ ਇਹਨੇ ਆਂਡਾ ਬੰਦ ਕਰਨਾ। ਤੇ ਤਾਂ ਹੀ ਮੁਰਗੀ ਦਾ ਆਂਡਾ ਇਹ ਇਸੇ ਕਰਕੇ ਮਹਿੰਗਾ ਗਾ ਇਹ, ਕਿਉਂਕਿ ਇਹ ਜੇ 100 ਮੁਰਗੀ ਐ ਨਹੀਂ ਪਤਾ ਵੀ 70 ਮੁਰਗੀਆਂ ਆਂਡੇ ਧਰਨ ਵਿੱਚੋਂ 30 ਵਿੱਚ ਮਿਸ ਕਰ ਜਾਣ, ਫੇਰ ਅਗਲੇ ਦਿਨ 30 ਮਿਸ ਕਰ ਜਾਣ, ਇਹ ਮਿਸ ਕਰਦੀਆਂ ਰਹਿੰਦੀਆਂ। ਤੇ ਇਸੇ ਕਰਕੇ 15 ਰੁਪਏ ਦਾ ਆਂਡਾ ਕੋਈ ਮਹਿੰਗਾ ਨਹੀਂ। ਜੇ ਤੁਹਾਨੂੰ ਮਹਿੰਗਾ ਲੱਗਦਾ ਤਾਂ ਆਪਦੇ ਘਰੇ 20-50 ਮੁਰਗੀਆਂ ਰੱਖ ਕੇ ਦੇਖੋ। ਜੇ ਤੁਸੀਂ ਆਪ ਆ ਕੇ ਨਾ ਕਿਹਾ ਵੀ ਵੀਰੇ ਇਹ ਆਂਡਾ ਤੁਸੀਂ ਸਸਤਾ ਲਾ ਰਹੇ ਹੋ, ਹੋਰ ਮਹਿੰਗਾ ਕਰੋ, ਤਾਂ ਆਪਾਂ ਬੈਠੇ ਹਾਂ ਇਸ ਗੱਲ ਦਾ ਦੇਣਦਾਰ ਆਪਾਂ। ਬਹੁਤ ਮਿਹਨਤ ਹੋ ਜਾਂਦੀ ਆ, ਬਿੱਠਾਂ ਚੱਕਣੀਆਂ ਸੌਖੀਆਂ ਨਹੀਂ ਕੋਈ। ਤੇ ਵੀਰ ਬਣ ਕੇ ਸਪੋਰਟ ਕਰਿਆ ਕਰੋ। ਧੰਨਵਾਦ ਜੀ। ਚੈਨਲ ਕਰ ਲਓ ਸਬਸਕ੍ਰਾਈਬ। ਉਧਰ ਮੁਰਗੀਆਂ ਬੋਲੀ ਜਾਂਦੀਆਂ, ਮੈਨੂੰ ਲੱਗਦਾ ਆਂਡਾ ਦੇਤਾ ਉਧਰ ਵੀ। ਧੰਨਵਾਦ ਜੀ। ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।